ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਠੀਕ ਆ ਜੀ, ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਦਿਨ ਹੈਗਾ ਸੰਡੇ ਦਾ ਤੇ ਮਾਰਨਿੰਗ ਦਾ ਟਾਈਮ ਆ। ਆਪਾਂ ਲੱਗੇ ਹੋਏ ਆ ਇੱਥੇ ਗੋਹਾ ਚੱਕਣ। ਸਾਰਾ ਗੋਹਾ ਗੋਹਾ ਚੱਕਿਆ, ਕਿਉਂਕਿ ਹੁਣ ਤੁਹਾਨੂੰ ਪਤਾ ਵੀ ਗਰਮੀ ਵੀ ਹੋ ਗਈ ਆ ਤੇ ਮੱਝ ਸੂਈ ਕਰਕੇ ਹਨਾ ਮਿੱਠੀ ਉਹਨਾਂ ਨੂੰ ਜਿਹੜਾ ਇੱਥੇ ਪਸ਼ੂਆਂ ਨੂੰ ਬਾਹਰ ਬੰਨਿਆ ਹੋਇਆ ਸੀਗਾ। ਫਿਰ ਇਹ ਜਿਹੜਾ ਸਾਰਾ ਹੁਣ ਗੋਹਾ ਗਾ ਚੱਕਿਆ ਆਪਾਂ ਨੇ, ਝਾੜੂ ਲਾਉਣਾ, ਸੁੰਬਰਨਾ ਆ। ਤੇ ਮਾਰਨਿੰਗ ਦੇ ਵਿੱਚ ਸਫਾਈਆਂ ਦਾ ਇੰਨਾ ਜ਼ਿਆਦਾ ਕੰਮ ਹੁੰਦਾ, ਬਹੁਤ ਜ਼ਿਆਦਾ। ਤੇ ਇੱਕ ਸੰਡੇ ਦਾ ਕਰਕੇ ਅੱਜ ਥੋੜ੍ਹਾ ਜਿਹਾ ਹਨਾ ਨਿਆਣੇ ਘਰ ਸੀਗੇ, ਰੌਲਾ ਰੱਪਾ ਵੱਧ ਸੀਗਾ। ਤੇ ਇੱਕ ਮੱਝ ਸੂਈ ਕਰਕੇ ਹਨਾ ਵੀ ਬਸ ਪਤਾ ਨਹੀਂ ਸਮਝ ਨਹੀਂ ਲੱਗਦੀ ਹੁੰਦੀ ਵੀ ਹਨਾ ਕੰਮ ਥੋੜ੍ਹਾ ਜਿਹਾ ਵੱਧ ਜਾਂਦਾ ਕੰਮ ਰੋਜ਼ ਨਾਲੋਂ ਕੰਮ, ਜਾਣੀ ਕਿ ਇੱਕ ਸੰਡੇ ਵਾਲੇ ਦਿਨ ਤਾਂ ਜ਼ਿਆਦਾ ਹੁੰਦਾ ਤੇ ਇੱਕ ਕੁਛ ਅੱਜ ਮੱਝ ਸੂਈ ਕਰਕੇ ਕੰਮ ਜ਼ਿਆਦਾ ਸੀਗਾ, ਕੰਮ ਕਾਫੀ ਜ਼ਿਆਦਾ ਸੀ। ਤੇ ਇੱਥੇ ਹੁਣ ਮੈਂ ਸਾਰਾ ਇਹ ਸੁੰਬਰ ਲਿਆ, ਗੋਹਾ ਇਕੱਠਾ ਕਰ ਲਿਆ ਤੇ ਟੋਕਰੀ ਦੇ ਵਿੱਚ ਆਪਾਂ ਪਾ ਦੇਣਾ ਤੇ ਗੋਹਾ ਗੋਹਾ ਚੱਕ ਦੇਣਾ, ਸਾਰਾ ਸਾਫ਼ ਕਰ ਦੇਣਾ ਆ ਚੰਗੀ ਤਰ੍ਹਾਂ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਉਂਦੇ ਹੋ, ਪਲੀਜ਼ ਮੇਰੀ ਰਿਕੁਐਸਟ ਆ ਤੁਹਾਡੇ ਅੱਗੇ, ਤਾਂ ਵੀਡੀਓ ਤੇ ਪਹਿਲੀ ਵਾਰੀ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਆ ਜੀ।
ਉਹ ਤਾਂ ਪੱਠੇ ਖਾਣ ਖਿੱਚ ਗਿਆ।
ਤੇ ਇੱਥੇ ਆਹ ਰੌਣਕ ਮੇਲਾ ਆਪਾਂ ਬਾਹਰ ਲਾ ਲਿਆ ਸੀ।
ਆਏ ਆਏ।
ਦੇਖੋ ਤੁਸੀਂ ਵੀ ਇੰਜੋਏ ਕਰੋ। ਬਾਹਰ ਕੱਢ ਲਏ ਇਹ ਰੋਣੇ ਭੋਣੇ ਜੇ, ਗੋਰਾ ਤੇ ਕਾਲਾ, ਰੱਖਾਂ ਗੋਲੇ, ਰੱਖਾਂ ਗੋਰੇ ਕਾਲੇ ਨਾਲ ਕੁੜੀ।
ਪੂਰ ਪੂਰ।
ਇਹਦੇ ਉਹ ਖਾਸੇ ਟਾਈਮ ਬਾਅਦ ਰੱਖਿਆ ਕਰ।
ਜਦੋਂ ਮਿੱਠੀ ਸੂਈ ਸੀਗੀ ਉਦੋਂ ਕੀ ਹੋਇਆ ਸੀ?
ਨਾ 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 ਨਾ।
ਯਾਰ ਨੇ ਮੱਚ ਰਿਹਾ।
ਜਾ ਤਾਂ ਡਰ ਗਿਆ।
ਸਾਡਾ ਕੋਈ ਬਸ ਨਹੀਂ।
ਨਹੀਂ, ਉਹਦਾ ਹੁਣ ਤਾਂ ਜੰਮ ਗਈ ਹੋਇਆ ਸੀ, ਉਹ ਮਿੱਟੀ ਤੇ ਖੋਲੀ ਸੀ, ਪੱਚ ਖੁੱਲ ਗਈ।
ਮੈਂ ਡੈਡੀ ਆ ਥੱਕ ਲਿਆ।
ਮਿੱਟੀ ਮੱਚਲ ਗਿਆ ਸਾਰੀ ਪੱਟੇ ਖਾਣੀ ਖਾਂਦੀ।
ਮਿੱਠੀ, ਇਹ ਮਿੱਠੀ, ਮਿੱਠੀ ਦਾ ਹੁਣ ਕੱਲ ਦੀ ਗੁੱਸੇ ਹੋਈ ਹੋਈ ਹੈ ਕਿ ਫਸੀ ਹੋਈ ਐ, ਥੱਪੜ ਮਾਰੇ ਤੈਨੂੰ।
ਉਹ ਨਾ, ਉਹ ਸਾਡਾ ਕੋਈ ਬਸ ਨਹੀਂ ਖੇਤਾਂ ਦੇ ਵਾਸ। ਬੈਠੂ ਉੱਥੇ, ਬੈਠੂ ਲੈ ਓਏ।
ਉੱਥੇ ਨਾ ਬੈਠ।
ਲੈ, ਇੱਕ ਪੱਠੇ ਖਾਣ ਤੇ ਮੱਚਦਾ, ਇੱਕ ਬੈਠੇ ਤੇ। ਓਏ ਓਏ,
ਤੇ ਲਓ ਜੀ, ਸਾਰਾ ਗੋਹਾ ਗੋਹਾ ਚੱਕਣ ਤੋਂ ਬਾਅਦ, ਝਾੜੂ ਲਾਉਣ ਤੋਂ ਬਾਅਦ ਫਿਰ ਅਸੀਂ ਬੈਠ ਗਏ ਸੀਗੇ ਇੱਥੇ ਚਾਹ ਪੀਣ ਤੇ ਬੌਲੀ ਖਾਣ। ਬਟ ਮੈਂ ਬੌਲੀ ਨਹੀਂ ਖਾਧੀ ਗੀ। ਮੈਂ ਇਸ ਵਾਰ ਦੋਨੇ ਵਾਰੀ ਬੌਲੀ ਨਹੀਂ ਖਾਧੀ। ਮੈਨੂੰ ਛੇੜਦੇ ਸੀ, ਕਹਿੰਦੇ ਇੱਕ ਚਮਚਾ ਖਾ ਲੈ। ਮੈਂ ਕਿਹਾ ਨਾ, ਮੈਂ ਨਹੀਂ ਖਾਣੀ ਗੀ, ਵੀ ਆਪਣੀ ਬਿਮਾਰੀ ਦਾ ਆਪ ਨੂੰ ਪਤਾ ਹੁੰਦਾ ਹੈ ਨਾ। ਵੀ ਚਾਹ ਜ਼ਰੂਰ ਮੈਂ ਪੀ ਲਈ ਸੀ, ਉਹ ਵੀ ਜ਼ਿਆਦਾ ਸੀਗੀ, ਗਲਾਸ ਦੇ ਵਿੱਚ ਪਾ ਕੇ ਵੱਡੇ ਬੇਟੇ ਨੇ ਰੱਖੀ ਸੀ। ਮੈਂ ਅੱਧੀ ਇਹਨਾਂ ਨੂੰ ਦੇਤੀ, ਥੋੜ੍ਹੀ ਜਿਹੀ ਆਪ ਪੀ ਲਈ। ਅਤੇ ਇਹ ਬੌਲੀ ਖਾਂਦੇ ਸੀ, ਇਹਨਾਂ ਨੇ ਬੌਲੀ ਇੰਜੋਏ ਕਰੀ ਅਤੇ ਮੈਂ ਚਾਹ ਇੰਜੋਏ ਕਰੀ। ਅਤੇ ਟਾਈਮ ਜਿਹੜਾ ਇੱਥੇ 8 ਕੁ ਵਜੇ ਹੋਏ ਸੀਗੇ। ਅਤੇ ਲਓ ਜੀ, ਫਿਰ ਚਾਹ ਪੀ ਕੇ ਮੈਂ ਗਈ ਬਾਹਰੋਂ ਬਾਲਣ ਲੈਣ। ਬਾਲਣ ਲਿਆ ਕੇ ਫਿਰ ਆਪਾਂ ਰੱਖਾਂਗੇ ਦਲੀਆ। ਦਲੀਆ ਅਤੇ ਕਾੜਾ ਬਣਾਵਾਂਗੇ। ਪਹਿਲਾਂ ਮੈਂ ਕਾੜਾ ਰੱਖਿਆ ਹੋਇਆ ਸੀ ਅਤੇ ਫਿਰ ਉਸ ਤੋਂ ਬਾਅਦ ਕਾੜਾ ਬਣ ਗਿਆ ਅਤੇ ਹੁਣ ਆਪਾਂ ਪਾ ਦਾਂਗੇ ਪਤੀਲੇ ਦੇ ਵਿੱਚ ਦਲੀਆ। ਕਾੜਾ ਵੀ ਮੈਂ ਚੁੱਲ੍ਹੇ 'ਤੇ ਹੀ ਬਣਾ ਲਿਆ ਸੀ ਅਤੇ ਗੀਜ਼ਰ ਦੇ ਵਿੱਚ ਵੀ ਅੱਗ ਪਾਈ ਹੋਈ ਆ। ਬੱਚਿਆਂ ਨੇ ਵੀ ਨਹਾਉਣਾ ਆ, ਸ਼ੈਂਪੂ ਸ਼ੈਂਪੂ ਲਾਉਣਗੇ। ਅਤੇ ਜਿਆਰ ਨੂੰ ਹੁਣ ਮੈਂ ਕਿਹਾ, ਮੈਂ ਕਿਹਾ ਵੀ ਸੰਡੇ ਬਾਈ ਸੰਡੇ ਸ਼ੈਂਪੂ ਜਿਹੜਾ ਲਾਇਆ ਕਰ ਵੀ ਹੈ ਨਾ, ਗਰਮੀ ਬਹੁਤ ਆ, ਫਿਰ ਤੇਰਾ ਸਿਰ ਦੁਖਦਾ ਹੈ ਜਦ ਤੂੰ ਸ਼ੈਂਪੂ ਨਹੀਂ ਲਾਉਂਦਾ ਗਾ। ਅਤੇ ਇੱਥੇ ਮੈਨੂੰ ਪਤਾ ਨਹੀਂ ਕੀ ਕਹਿੰਦੇ ਸੀਗੇ ਖੜ੍ਹੇ, ਪਤਾ ਨਹੀਂ ਕੁਛ ਕਹਿੰਦੇ ਸੀਗੇ, ਲੱਗੇ ਹੋਏ ਸੀ ਕਹਿਣ, ਅਤੇ ਮੈਂ ਅੱਗ ਬਾਲਤੀ।
ਉਹ ਮੱਤ ਜਾ ਮੰਮੀ ਮਾਰੀ। ਇੱਕ ਵੱਤ ਹੋ ਦਿੱਤਾ।
ਤੂੰ ਕੀਤਾ ਬੰਦ।
ਉਹ ਦਿੱਤਾ ਇੱਥੋਂ ਇੱਥੋਂ ਆਏ ਗਏ ਤੇ ਆਏ ਹੋ ਦਿੱਤਾ।
ਓਹੋ।
ਚੋਕ ਆ ਉਹ, ਚੋਕ।
ਐਂ ਤਾਂ ਸਾਥ ਨਹੀਂ ਹੁੰਦਾ।
ਇਹ ਚੋਕ ਲਾ ਦਿੰਦਾ।
ਹੋਰ ਕੀ ਕਰ?
ਚੋਕ ਆ ਤੇ ਵੜਦਾ।
ਕੱਟਾ ਕਿ ਨਹੀਂ?
ਰਹਿਣ ਦੇ।
ਕੱਟਾ ਕਿ ਨਹੀਂ?
ਮੈਨੂੰ ਕੀ ਪਤਾ।
ਡੈਡੀ, ਕੱਟਾ ਕਿ ਨਹੀਂ?
ਤੇ ਮਾਰਿਆ।
ਕਿੱਥੇ? ਮੁੰਡਾ ਕਿਹਦਾ ਉਹ? ਮੇਰਾ।
ਕੱਟਾ ਕਿ ਨਹੀਂ?
ਦੋਤਾ ਪਤਾ ਕਿਹਦਾ? ਬਗਲੀ ਵਾਲਿਆਂ ਦਾ ਆ ਡਰਾਈਵਰ ਆ। ਲੈ ਇੱਧਰ ਦੇ ਲੈ, ਛੋਟਾ ਦੋਤਾ। ਚੱਕ ਲੈ, ਚੱਕ ਲੈ, ਚੱਕ ਲੈ। ਦੁੱਧ ਦਾ ਗਲਾਸ ਪੀਤਾ? ਚੱਲ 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 ਜੇ ਮੇਰਾ ਬੱਚਾ ਮਾਰ ਕੇ।
ਮਾੜੀ ਰੇਤ ਤਾਂ ਦੇ।
ਇੱਥੋਂ ਫੜ। ਹਾਂ, ਚੱਲ। ਚੱਕ ਲੈ।
ਉਹ ਭੱਜ ਗਈ, ਭੱਜ ਗਿਆ।
ਉਹ ਸਾਈਡ।
ਕੱਛਾ ਚੱਲਿਆ ਮੈਨੂੰ।
ਸਾਈਡ ਤੇ ਵੀਡੀਓ ਬਣਦੀ।
ਮਾਰ ਇੱਕ ਵਾਰੀ ਮਾਰ।
ਵੀਡੀਓ ਤਾਂ ਬਣਦੀ ਆ, ਸਾਈਡ ਤੇ ਬਣ।
ਹੁਣ ਕਾਪੀ ਹੁਣ ਹੋ ਜੂ ਬਾਈ ਹੋ ਤੇ ਬਾਰੇ ਹੋ ਰਹੀ ਪਾਪਾ ਸੇ ਤੋਂ ਜਾਵੇ। ਮੇਰੀ ਭਾਈ, ਮੇਰੀ ਭਾਈ ਦੇ ਕੀ ਕਰਦੀ ਆ ਸੀਟੀ ਹਟ।
ਹੋ ਗਿਆ, ਹੋ ਗਿਆ। ਆ ਚੜਾ ਦਾ ਦੇਖ ਲਿਆ।
ਡੈਡੀ, ਇਹ ਤੱਤਾ ਹੀ ਉਹਦੇ ਨਾਲ ਜਿਹੜਾ ਡੈਡੀ ਹੱਥ ਲਾ ਕੇ ਦੇਖ ਲਾ, ਪੂਰਾ ਟੁੱਟਾ ਹੋ ਗਿਆ। ਇੱਥੇ ਨਹੀਂ, ਇੱਥੇ। ਟੱਟ ਪਿੱਛੇ ਕਮਾਦਾ ਕੀ ਹੈ ਦੀ ਲੱਤ ਪੁੱਠਿਆ ਕਮਾਦਾ ਕੀ ਹੈ ਦੀ ਲੱਤ ਪੁੱਠਿਆ ਕਮਰ ਪੱਟ ਦੇ ਬਗਾੜੇ। ਡੈਡੀ, ਡੈਡੀ ਕਹਿੰਦਾ ਤੂੰ ਮਗਾ ਮੇਰਾ ਤੇਰੇ।
ਹੈਲੋ ਗਾਇਸ, ਮੇਰੇ ਘਰ ਵਾਲਾ ਚੱਲਿਆ ਚੱਕੀ ਤੇ ਆਟਾ ਸਿੱਟਣ। ਜਦ ਕੇ
ਅੱਜ ਤਾਂ ਸਾਡੀ ਆ ਇੰਡਸਟਰੀ ਆ, ਇਹ ਮੈਨੂੰ ਗਿਫਟ ਨਹੀਂ ਲੈ ਕੇ ਦਿੰਦੀ, ਇਹ ਮੇਰੇ ਨਾਲ ਰੁੱਸੀ ਹੋਈ ਆ।
ਅੱਛਾ, ਜਦ ਕਿ ਆਟਾ ਸਿੱਟਣਾ ਨਹੀਂ ਹੁੰਦਾ, ਆਟਾ ਚੱਕ ਕੇ ਲੈ ਕੇ ਆਉਣਾ ਹੁੰਦਾ। ਇਹਨਾਂ ਦੇ ਘਰ 'ਚ ਨਵਾਂ ਰਿਵਾਜ ਆ। ਇਹਨਾਂ ਦੇ ਕਹਿੰਦੇ ਆ ਆਟਾ ਸਿੱਟ ਕੇ ਆਉਣਾ, ਜਦ ਕਿ ਕਹਿੰਦੇ ਹੁੰਦੇ ਆ ਕਣਕ ਰੱਖ ਕੇ ਆਉਣੀ ਤੇ ਆਟਾ ਚੱਕ ਕੇ ਲੈ ਕੇ ਆਉਣਾ ਚੱਕੀ ਤੋਂ। ਸਿੱਧੂ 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 ਸਿੱਧੂ।
ਲੱਛਾ ਦੇ ਕੇ ਤੱਤ ਪੀਣਾ।
ਹਟ ਗਿਆ, ਟੱਕਰ ਮਾਰਦਾ ਸੀ ਉਹਨੂੰ।
ਤੱਤ ਪੀਣਾ ਹੈ ਲੱਛਾ ਕਰਦਾ।
ਬਹਿ ਜਾਣਾ ਇਹਨੇ ਉੱਥੇ, ਦੇਖੀ ਖੂੰਜੇ 'ਚ ਵੜ ਕੇ ਬਹਿ ਜਾਣਾ ਉੱਥੇ, ਜਮਾ ਕੰਧ ਦੇ ਵਿੱਚ ਵੜ ਕੇ ਬਹਿ ਜਾਂਦਾ।
ਨਹੀਂ ਬਹਿਣਾ ਨੀ।
ਹਾਏ ਹਾਏ ਤੇਰੀ ਓਏ, ਆਹ ਤੇਰਾ ਛਾਲ ਮਾਰਦਾ।
ਉਟਾ ਇਹ ਬਾ
ਪਿੱਛੇ ਹੋ ਕੇ ਜਾਲ ਕਰਦਾ ਏ।
ਗਾਇਸ ਵੀਰੇ ਲੜਦੇ ਕਾਹਤੇ ਹੋ? ਗਾਇਸ ਵੀਰੇ ਕੀ ਹੋ ਗਿਆ ਤੈਨੂੰ? ਹਾਂ ਗਾਇਸ ਵੀਰੇ ਕੀ ਹੋ ਗਿਆ? ਹਾਏ ਹਾਏ ਹੋਏ ਹੋਏ, ਵਲੌਗਰ ਬਣਨਾ, ਆਉਣ ਵਾਲੇ ਸਮੇਂ ਦਾ ਵਲੌਗਰ ਆ ਇਹ।
ਓਏ ਓਏ, ਵੀਰੇ ਤੂੰ ਕੁੱਤੀ ਨੂੰ ਚੋਰ ਤੇ ਦੇਖ।
ਇਹ ਜਵਾਕ ਆ।
ਹੋ ਗਿਆ ਕਾਲੂ ਹੋਇਆ।
ਬਹਿ ਗਿਆ ਲੈ।
ਆਹ ਜੋ ਮਾਰ।
ਮਾਂ ਵੀ ਬੈਠੀ ਹੈ ਇਹਦੀ, ਚੱਲ ਵਧੀਆ। ਮਿੱਠੀ ਬਲੌਗਰ ਤਾਂ ਅੱਜ ਕੱਲ੍ਹ ਗੱਲਬਾਤ ਹੀ ਨਹੀਂ ਕਰਦੀ ਭਾਈ, ਇਹਦੇ ਫੋਲੋਵਰ ਵੱਧ ਗਏ। ਹੈ ਮਿੱਠੀ, ਹੈ ਮਿੱਠੀ, ਹਾਏ ਹਾਏ। ਜਿੱਦਣ ਦੀ ਉਹ ਉੱਥੇ ਬੰਨੀ ਸੀਗੀ ਉਦਣ ਦੀ ਇਹ ਗੱਲਬਾਤ ਕਰਨੋਂ ਹਟ ਗਈ। ਇਹਦਾ ਥੋੜ੍ਹਾ ਜਿਹਾ ਜਿਵੇਂ ਵੱਡੀ ਹੋ ਗਈ ਨਾ, ਹੁਣ ਇਹਦਾ ਸੁਭਾਅ ਚੇਂਜ ਹੋ ਗਿਆ ਵੱਡੀ ਹੋਣ ਕਰਕੇ। ਲੈ ਲੈ ਲੈ, ਉਹ ਵੀ ਹੁਣ ਪਿਆਰ ਕਰਦੀ ਆ ਉਹਨਾਂ ਨਾਲ। ਇਹ ਕੀ ਹੁੰਦਾ? ਇੱਕ ਸਾਡੇ ਆਹ ਦੋ ਰਖਵਾਲੇ, ਇਹ ਪੱਕੇ ਇੱਥੇ ਰਹਿੰਦੇ ਨੇ। ਇੱਕ ਤਾਂ ਵੜ ਗਿਆ ਅੰਦਰ ਪਾਥੀਆਂ 'ਚ, ਉਹ ਬੈਠੇ ਆ। ਬੱਚੇ ਨੇ ਇਹਨਾਂ ਦੇ, ਬੱਚੇ ਪਤਾ ਨਹੀਂ ਕਿਹੜੇ ਨੇ। ਆਹ ਤਾਂ ਵੱਡਾ ਕਬੂਤਰ ਆ। ਇਹ ਛਿੱਟੇ ਨਾ ਮਰੀ ਜਾ।
ਲਓ ਜੀ, ਚਾਹ ਪੀਣ ਤੋਂ ਬਾਅਦ, ਦਲੀਆ ਧਰਨ ਤੋਂ ਬਾਅਦ ਪਾਣੀ ਗਰਮ ਹੋ ਗਿਆ ਸੀ। ਵੱਡਾ ਬੇਟਾ ਨਹਾ ਲਿਆ ਸੀਗਾ ਅਤੇ ਮੈਂ ਜੁਝਾਰ ਨੂੰ ਕਿਹਾ ਤੂੰ ਵੀ ਸ਼ੈਂਪੂ ਲਵਾ ਲਾ। ਜੇ ਮੈਂ ਇਸ ਟਾਈਮ ਜੁਝਾਰ ਦੇ ਫੜ ਕੇ ਸ਼ੈਂਪੂ ਨਾ ਲਾਉਂਦੀ ਤਾਂ ਇਹਨੇ ਮੇਰੇ ਹੱਥ ਹੇਠ ਨਹੀਂ ਸੀ ਆਉਣਾ। ਇਹਨੇ ਕਹੀ ਜਾਣਾ ਤੀ ਸ਼ਾਮ ਨੂੰ, ਹੁਣ ਵੀ ਕਹਿੰਦਾ ਤੀ ਮੈਂ ਦੁਪਹਿਰੇ ਲਾਊਂਗਾ, ਮੈਂ ਸ਼ਾਮ ਨੂੰ ਲਾਊਂਗਾ, ਅਤੇ ਮੈਂ ਫੜ ਕੇ ਇਹਦੇ ਸ਼ੈਂਪੂ ਲਾ ਤਾ। ਅਤੇ ਬਸ ਸ਼ੈਂਪੂ ਲਾਉਣ ਦਾ ਬਹਾਨਾ ਸੀਗਾ ਅਤੇ ਇਹਨੂੰ ਹੋ ਗਿਆ ਜ਼ੁਕਾਮ। ਅਗਲੇ ਬਲੌਗ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ। ਅਤੇ ਵਾਲ ਇਹਦੇ ਹੈ ਨਾ ਥੋੜ੍ਹੇ ਜਿਹੇ ਉਹ ਨੇ, ਲੰਬੇ ਨੇ, ਅਤੇ ਇੱਕ ਇਹਦੇ ਵਾਲ ਬਹੁਤ ਵਧੀਆ ਨੇ ਹੈ ਨਾ, ਸਿਲਕੀ ਜਿਹੇ ਨੇ, ਕੋਈ ਵੀ ਇੱਦਾਂ ਗੁਲਝ ਜਿਹੀ ਨਹੀਂ ਪੈਂਦੀ ਗੀ, ਬਟ ਟੁੱਟਦੇ ਤਾਂ ਹੈਗੇ। ਹੁਣ ਇਹ ਛੋਟਾ ਨਹੀਂ ਤਾਂ ਮੈਂ ਜਿਹੜਾ ਮੈਂ ਆਪ ਤੇਲ ਟਰਾਈ ਕਰਿਆ ਨਾ, ਉਹਦੇ ਨਾਲ ਵਾਲ ਬਿਲਕੁਲ ਵੀ ਨਹੀਂ ਟੁੱਟਦੇ ਗੇ। ਉਹ ਲਾ ਦੇਵਾਂ ਅਤੇ ਉਹ ਤੇਲ ਆ ਜਿਹੜਾ ਉਹ ਇਹਨੇ ਲਾਉਣਾ ਨਹੀਂ।
ਲਓ ਜੀ, ਇੱਧਰ ਕੜੀ, ਇੱਧਰ ਪਕੌੜੇ ਤੇ ਨਾਲ ਬਣਨੇ ਆ ਚੌਲ।
ਅਤੇ ਜੁਝਾਰ ਦੇ ਸ਼ੈਂਪੂ ਲਾਉਣ ਤੋਂ ਬਾਅਦ ਮੈਂ ਆ ਗਈ ਸੀਗੀ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਮੈਂ ਬਣਾਏ ਕੜ੍ਹੀ ਚੌਲ ਅਤੇ ਕੜ੍ਹੀ ਦੇ ਵਿੱਚ ਬਣਾ ਕੇ ਪਾਏ ਪਕੌੜੇ।
ਇੱਥੇ ਗਾਹ ਪਾਉਂਦੇ ਸੀਗੇ, ਹੁਣ ਕਮਰੇ 'ਚ ਭੱਜ ਗਏ ਦੋ ਜਣੇ। ਕੰਮ ਦਾ ਡੱਕਾ ਨਹੀਂ ਤੋੜਦੇ, ਖੌਰੂ ਪੱਟਿਆ ਪਿਆ।
ਇੱਥੇ ਮੈਂ ਪਕੌੜੇ ਥੋੜ੍ਹੇ ਜਿਹੇ ਬਣਾ ਲਏ ਸੀਗੇ, ਮੈਂ ਕਿਹਾ ਚਲੋ ਹੈ ਨਾ, ਨਾਲੇ ਉੱਦਾਂ ਥੋੜ੍ਹੀ ਜਿਹੀ ਵੀ ਮਤਲਬ ਭੁੱਖ ਜਿਹੀ ਲੱਗੀ ਹੋਈ ਸੀ।
ਮੈਂ ਕੈਮਰਾ ਔਨ ਕਰਦੇ ਜਦੇ ਭੱਜ ਗਏ। ਓਏ ਹੋ ਜਾਓ ਭਾਈ।
ਉੱਦਾਂ ਇਹਨਾਂ ਨੇ ਬੌਲੀ ਖਾਧੀ, ਬੌਲੀ ਇਹਨਾਂ ਨੇ ਪਤਾ ਨਹੀਂ ਕਿਉਂ ਥੋੜ੍ਹੀ ਥੋੜ੍ਹੀ ਖਾਧੀ, ਪਤਾ ਨਹੀਂ ਮੱਝ ਦੀ ਬੌਲੀ ਥੋੜ੍ਹੀ ਜਿਹੀ ਗਾੜ੍ਹੀ ਜਿਹੀ ਹੁੰਦੀ ਆ ਨਾ, ਵੀ ਉਹਦੇ ਕਰਕੇ ਇਹਨਾਂ ਨੇ ਥੋੜ੍ਹੀ ਖਾਧੀ।
ਮੈਂ ਕਿਹਾ ਚੱਲ ਥੋੜ੍ਹੇ ਜਿਹੇ ਪਾ ਦਿੰਦੀ ਆ ਵਿੱਚ ਕੜੀ 'ਚ, ਨਾਲੇ ਖਾ ਲਾਂਗੇ। ਮੈਂ
ਅਤੇ ਲਓ ਜੀ, ਪਕੌੜੇ ਆਪਣੇ ਗਏ ਬਣਾਏ ਥੋੜ੍ਹੇ ਜਿਹੇ ਹੀ, ਬਟ ਅਸੀਂ ਉੱਦਾਂ ਵੀ ਖਾਧੇ ਇੱਕ ਇੱਕ ਦੋ ਦੋ, ਅਤੇ ਕੜ੍ਹੀ ਦੇ ਵਿੱਚ ਵੀ ਪਾਏ, ਕਿਉਂਕਿ ਜਿਹੜਾ ਪਹਿਲਾ ਪੋਰ ਸੀਗਾ, ਇਸ ਤੋਂ ਵੀ ਪਹਿਲਾਂ ਸੀਗਾ, ਜਿਹੜਾ ਵੀਡੀਓ ਬਣਾਉਣ ਤੋਂ ਪਹਿਲਾਂ ਪੋਰ ਸੀ, ਉਹ ਸਾਰਾ ਹੀ ਮੈਂ ਕੜ੍ਹੀ ਦੇ ਵਿੱਚ ਪਾਤਾ ਸੀ ਅਤੇ ਵੀਡੀਓ ਬਣਾਉਣੀ ਭੁੱਲ ਗਈ। ਅਤੇ ਬਾਅਦ ਦੇ ਵਿੱਚ ਫਿਰ ਵੀਡੀਓ, ਫਿਰ ਤੁਸੀਂ ਕਹਿਣਾ ਸੀ ਕੜ੍ਹੀ ਦੇ ਵਿੱਚ ਤਾਂ ਪਾਈ ਨਹੀਂ ਗੀ। ਅਤੇ ਮੈਂ ਕੜ੍ਹੀ ਦੇ ਵਿੱਚ ਥੋੜ੍ਹੇ ਜਿਹੇ ਪਕੌੜੇ ਪਾਉਂਦੇ ਹੋਏ ਵੀਡੀਓ ਬਣਾਈ ਅੱਗੇ ਜਾ ਕੇ ਦੇਖੋ ਤੁਸੀਂ। ਫਿਰ ਇੱਕਣ ਵੀ ਕਹਿ ਦਿੰਦੇ ਆ ਹੈ ਨਾ, ਕਈ ਵਿਊਵਰਸ ਦੇਖ ਕੇ ਕਹਿੰਦੇ ਆ ਵੀ ਤੁਸੀਂ ਪਾਏ ਤਾਂ ਹੈ ਨਹੀਂ। ਆ ਦੇਖੋ ਥੱਲੇ ਉਹ ਦੀਂਦੇ ਨਹੀਂ ਹੈਗੇ ਅਤੇ ਮੈਂ ਤੁਹਾਨੂੰ ਕੜਛੀ ਨਾਲ ਦਿਖਾਉਣੇ ਵੀ, ਕਿਉਂਕਿ ਮੋਬਾਇਲ ਵੀ ਮੇਰੇ ਹੱਥ 'ਚ ਹੀ ਆ, ਵੀਡੀਓ ਮੈਂ ਬਣਾਉਂਦੀ ਆ ਅਤੇ ਪਕੌੜੇ ਵੀ ਜਿਹੜੇ ਮੈਂ ਹੀ ਐਡ ਕਰਦੀ ਸੀਗੀ। ਅਤੇ ਫਿਰ ਮੈਂ ਥੋੜ੍ਹੇ ਜਿਹੇ ਮੇਰੇ ਜ਼ਿਆਦਾ ਆਏ, ਮੈਂ ਤਾਂ ਵੀਡੀਓ ਨਹੀਂ ਬਣਾਈ। ਆ ਦੇਖੋ ਤੁਹਾਨੂੰ ਦਿਖਦੇ ਹੋਣਗੇ ਕੜ੍ਹੀ ਦੇ ਵਿੱਚ ਪਕੌੜੇ ਜ਼ਿਆਦਾ ਆ, ਅਤੇ ਨਾਲੇ ਜਿਹੜੀ ਆਪਣੀ ਭਰ ਗਈ ਕੜਾਹੀ।
ਲਓ ਜੀ, ਅਸੀਂ ਕਹਿਣ ਨੂੰ ਬਲੌਗਰ ਹੁੰਨੇ ਆ, ਮੂੰਹ ਨਾ ਸਿਰ ਸਾਡਾ ਬਲੌਗਰਾਂ ਦਾ ਸੰਡੇ ਵਾਲੇ ਦਿਨ। ਆ ਵਿਹਲੜਾਂ ਦਾ ਵਧੀਆ। ਆਏ ਹਾਏ, ਇਹਨੂੰ ਵਿਹਲੜ ਕਾਹਨੂੰ ਕਹਤਾ, ਇਹਨੂੰ ਕਹੋ ਆ ਰਿਚ ਮੈਨ ਆ, ਇਹ ਰਿਚ ਮੈਨ।
ਕਿੰਨਾ ਤੇ 9 ਵਜੇ 3 15 ਦੇ ਆ।
ਹਾਂ,
ਉਹ ਰਾਜਿਆਂ ਦੀ ਜ਼ਿੰਦਗੀ ਜਿਉਂਦੇ ਹੁੰਦੇ।
ਰਾਜੇ ਵਾਲੀ ਜ਼ਿੰਦਗੀ ਜਿਉਂਦਾ ਜੇ ਯਾਰ। ਮੈਂ ਤਾਂ ਆਪ ਭੁੱਖ ਲੱਗਿਆ ਈ। ਕੜੀ ਕਿਵੇਂ ਬਣੀ ਆ? ਹੈ ਬਸ ਵਧੀਆ ਹੀ ਹੈ। ਪਤਾ ਮਿਹਨਤ ਪਤਾ ਕਿੰਨੀ ਆਈ ਹੈ? ਇੰਨਾ ਖੱਪ ਖੌਰੂ ਸਾਰਿਆਂ ਦੇ ਘਰੇ ਇਹੀ ਕੁਛ ਹੁੰਦਾ ਸੰਡੇ ਨੂੰ।
ਤੁਹਾਡੇ ਵਾਲੇ ਸੀ ਹੁੰਦਾ ਹੀ।
ਸਾਡੇ ਵੀ ਹੁੰਦਾ ਹੀ ਸੀ। ਸਾਡੇ ਇਸ ਵੇਲੇ ਤਾਂ ਕੱਦੇ ਵਿਹਲੇ, ਇਸ ਵੇਲੇ ਤਾਂ ਫਿਲਮ ਵੀ ਚੱਲ ਪੈਂਦੀ ਸੀ 12 ਵਜੇ ਨੂੰ ਚਿੱਤਰਹਾਰ ਦੇਖ ਕੇ।
ਕੀ?
ਚਿੱਤਰਹਾਰ
ਚੜ।
ਆ ਦੇਖ ਲੈ ਕੀ ਕਹਿੰਦਾ, ਚਿੱਤਰਹਾਰ। ਫੇਰ ਉਹਦਾ ਨਾਮ ਬਦਲ ਕੇ ਚਿੱਤਰਗੀਤ ਕਰਤਾ ਸੀ। ਹਿੰਦੀ ਗਾਣੇ ਆਉਂਦੇ ਹੁੰਦੇ। ਕਿਉਂ ਇੰਨੀ ਤਾਂ ਸੋਹਣੀ ਲੱਗਦੀ, ਇਹਨੂੰ ਕੀ ਹੋ ਗਿਆ? ਧੁੱਪੇ ਵਧੀਆ ਉਹਦਾ ਪਿੰਡਾ ਸੁੱਕ ਗਿਆ। ਲਓ ਜੀ, ਸੰਡੇ ਫੁੱਲ ਬਿਜ਼ੀ ਰੂਟੀਨ ਆ, 12 ਵੱਜ ਗਏ। ਨੀ ਮੇਰਾ ਮਿੱਠੂ ਜਿਹਾ ਕਾਕਾ ਨਹਾਈਆਂ ਧੋਈਆਂ ਕਰਦਾ ਹੈ। ਕੀ ਕਰਦਾ ਮਿੱਠੂ? ਨਹਾ ਲਿਆ? ਓਏ ਪਰੀ, ਹਾਂ ਕਿੱਥੇ ਤੇਰਾ ਬੱਚਾ? ਜੱਚਾ ਬੱਚਾ ਹੋ ਬੈਠਾ। ਇਹਦਾ ਮੋਟਰਸਾਈਕਲ ਦੀ ਰਾਖੀ ਕਰਦਾ, ਇੱਕ ਅੱਗੇ ਬੈਠਾ ਇੱਕ ਪਿੱਛੇ ਬੈਠਾ।
ਟੱਕਰਾਂ ਕਾਹਦੇ ਮਾਰਨ ਲਾਤਾ ਤੁਸੀਂ?
ਉਹ ਤਾਂ ਆਪੇ ਲੱਗ ਗਿਆ, ਅਸੀਂ ਲਾਇਆ ਟੱਕਰ ਟੁੱਕਰ ਮਾਰਨ। ਅਸੀਂ ਤਾਂ ਉਹਦੇ ਲਵੇ ਵੀ ਨਹੀਂ ਹੋਏ ਤੇਰੇ ਦੇ, ਅਸੀਂ ਤਾਂ ਬਹੁਤ ਦੂਰ ਸੀਗੇ ਉਹ ਤੋਂ।
ਸਿੱਧੂ ਦਾ ਨਾਂ ਲਿਆ ਜਦੇ।
ਆ ਪਾਣੀ ਮਕਾਈ ਜਾਂਦਾ, ਆਉਣ ਵਾਲੀਆਂ ਪੀੜ੍ਹੀਆਂ ਲਈ ਛੱਡ ਦੇ।
ਕੋਈ ਨਾ, ਆਪਣੀ ਜ਼ਿੰਦਗੀ ਦਾ ਸਕਾਲੀ ਕੱਢ ਲਈਏ।
ਟੂਟੀ ਚੱਲੀ, ਆਪ ਦੀ ਸਖਾਲੀ ਕੱਢ ਲਈ। ਸਾਡੇ ਲਈ ਕਿਹੜਾ ਕੋਈ ਛੱਡ ਕੇ ਗਿਆ? ਅਸੀਂ ਤਾਂ ਆਪਦਾ ਆਪ ਕਰਿਆ ਸਾਰਾ, ਬੋਰ ਆਪ ਲਵਾਇਆ ਸੀ।
ਆਪਣੀ ਮੱਤ ਹੁੰਦੀ ਆ।
ਹਾਏ ਆਏ ਨਹੀਂ ਕਹੀਦਾ ਹੁੰਦਾ, ਆਏ ਨਹੀਂ ਕਹੀਦਾ ਹੁੰਦਾ। ਮਜੜੀ ਤਾਂ ਮੰਨਿਆ ਵੀ ਨਹੀਂ ਮਜੜੀ। ਹੁਣ ਸਾਰੇ ਜਾਣੇ ਕਹਿਣਗੇ ਕੱਲ ਸੂਈ ਸੀ, ਅੱਜ ਨਵਾ ਵੀ ਦਿੱਤੀ।
ਕੁਛ ਨਹੀਂ ਦੋਸਤ ਹੁੰਦੇ।
ਕੁਛ ਨਹੀਂ ਹੁੰਦਾਗਾ ਤੇ ਬਟ ਉਹ ਆ ਮੱਖੀਆਂ ਬਹੁਤ ਨੇ।
ਨਾਲੇ ਕੁੜੀ
ਜਗ੍ਹਾ ਦੀ ਕਮੀ ਹੋਣ ਕਰਕੇ, ਨਾਲ ਧੁੱਪ ਪੈਂਦੀ ਆ ਇੱਥੋਂ ਸਿੱਧੀ ਤਾਂ ਧੁੱਪ ਆ ਦੇਖ ਲਓ।
ਇਹਨੇ ਕਿਹੜਾ ਇਹਨੇ ਕਿਹੜਾ ਮਾਰ ਕੇ ਨਾ ਹੁਣ।
ਹਾਂ, ਇਹ ਪਿੰਡਾਂ ਤਾਂ ਮਲਾਉਂਦੀ ਨਹੀਂ ਹੈਗੀ, ਬਸ ਇਹ ਤੇ ਪ੍ਰੈਸ਼ਰ ਵੱਜਦਾ।
ਲਓ ਜੀ, 12 ਵੱਜ ਗਏ।
ਇੱਕ ਡਾਕਟਰ ਸੀਗਾ ਸਾਡੇ ਪਿੰਡ, ਉਹ ਕਹਿੰਦਾ ਵੀ ਮਹੀਨਾ ਸਾਰਾ ਮੱਝ ਨਹੀਂ ਨਿਭਾਉਣੀ, ਗਰਮੀ 'ਚ ਮੱਝ ਸੂਈ ਸੀ। ਹਾਏ ਹਾਏ ਓਏ ਰੱਬਾ, ਮੈਂ ਕਿਹਾ ਇਹਦਾ ਤਾਂ ਮੁਸ਼ਕ ਆਉਣ ਲੱਗ ਜੂ। ਕਹਿੰਦਾ ਇੱਕ ਮਹੀਨਾ ਸੀ, ਜੀਤ ਡਾਕਟਰ ਹੈ ਨਾ, ਆ ਕੇ ਮੈਨੂੰ ਇਹ ਜੰਬੜ ਗਿਆ, ਕੁੜੀਏ ਕਹਿੰਦਾ ਤੂੰ ਕਹਿੰਦਾ ਫੋਨ ਤਾਂ ਕਰ ਦਿਆ ਕਰ ਕੁੜੀਏ। ਮੈਂ ਤਾਂ ਖੜੀ ਝਾਕਾ ਵਾਲਾ ਦਾ ਆ ਕੁੜੀ ਬੀਬੀ ਨੂੰ ਕਰੀ ਜਾਵੇ, ਬੀਬੀ ਕਰੇ ਵੇ ਜੀਤ, ਬੀਬੀ ਕਹਿੰਦਾ ਚਾਚੀ ਫੋਨ ਕਰ ਦੇਣਾ ਸੀ, ਮੈਨੂੰ ਲਾਉਣਾ ਨਹੀਂ ਆਉਂਦਾ। ਕਹਿੰਦਾ ਕੁੜੀ ਖੜੀ ਆ ਤੇਰੇ ਕੋਲੇ, ਕੁੜੀਏ ਤੂੰ ਕੀ ਕਰਦੀ ਸੀ, ਕੁੜੀਏ ਤੂੰ ਫੋਨ ਵੀ ਨਹੀਂ ਕਰ ਸਕੀ। ਮੈਂ ਤਾਂ ਹਾਂ ਨਾ ਹੂੰ, ਮੈਂ ਤਾਂ ਚੁੱਪ ਕਰਕੇ ਖੜੀ ਰਹੀ ਵੀ ਦੱਸ ਮੈਂ ਡਾਕਟਰ ਨੂੰ ਫੋਨ ਕਰਨਾ।
ਹਾਂ, ਕੋਈ ਨਹੀਂ, ਆਉਣਾ ਆਉਂਦਾ ਕਰ ਸਕਦੇ।
ਉਹ ਉਦੋਂ ਥੋੜੀ ਪਤਾ ਸੀ, ਉਦੋਂ ਮੈਂ ਹਾਲੇ ਉਦੋਂ ਮੈਂ ਨਿਆਣਾ ਤਾ,
ਹਾਂ, ਅੱਧਾ ਨਿਆਣੀ ਸੀ।
ਉਦੋਂ ਤੋਂ ਮੈਂ ਨਿਆਣਾ ਤਾ, ਉਦੋਂ ਮੈਨੂੰ ਆਹ ਗੱਲਾਂ ਦਾ ਚੱਜ ਕਿੱਥੇ ਸੀ।
ਨੰਬਰਾਂ ਦੇ ਨਿਆਣੇ।
ਲੰਬੜਾਂ ਦੇ ਨਿਆਣੇ ਅੱਛੇ, ਜਿੰਨੀ ਨਿਆਣੇ ਲੰਬੜਾਂ ਦਿਆਂ ਨੂੰ ਅਕਲ ਆ ਕਿਸੇ ਨੂੰ ਹੋ ਨਹੀਂ ਸਕਦੀ।
ਲੰਬੜਾਂ ਦੀ ਕੁੜੀ ਦੇ ਗਰੀਬ ਜਿੱਤਾ ਨਾ।
ਗਰੀਬ ਕਿੱਥੋਂ ਆ ਦੂਜੇ? ਆਹ ਜੇ ਗਰੀਬ ਜੇ ਪੰਜ ਸੱਤ ਹੋਰ ਹੋਣ ਦੇਸ਼ ਡੁੱਬ ਜੇ। ਹਾਂ, ਤੁਹਾਡੇ 'ਚ ਕੀ ਆ ਗਿਆ? ਇਹਨਾਂ ਦੇ ਲੜਦੀ ਆ ਜੀ ਤੰਦਰੁਸਤੀ। ਹਾਂ,
ਨੀਮਾ ਬਾਲੀ ਮੈਂ ਨਹੀਂ।
ਦਹੀਂ ਡੋਸਾ ਖਾਂਦਾ ਨਹੀਂ ਹੈਗਾ, ਆ ਨਹੀਂ ਖਾਂਦਾ
ਤੰਦਰੁਸਤੀ ਲੜਦੀ ਆ, ਮੈਂ ਤੰਦਰੁਸਤੀ ਲੜਦੀ ਆ ਇਹਨਾਂ ਦੇ।
ਓਏ, ਇੱਥੇ ਜਗ੍ਹਾ ਨਹੀਂ ਆ।
ਇਹ ਤਾਂ ਬਿਨਾਂ।
ਫੜ ਹੱਥ ਦੇ ਕੇ ਇਹਦਾ। 36 ਪਦਾਰਥ ਇਹਨਾਂ ਨੂੰ ਖਾਣ ਨੂੰ ਦਿੱਤੇ ਨੇ। ਆਹ ਦੇਖ, ਇਹਦੇ ਕੋਲ ਕੱਲਾ ਦਹੀਂ ਤੇ ਚੌਲ ਨੇ। ਲੈ, ਇੱਧਰ ਦੇ ਪੱਖਾ ਆਪ ਲਾ ਲਓ, ਪਰਦੇ ਲਾ ਲਓ।
ਪੱਕਾ ਲਾ ਦੇ ਮੰਮੀ, ਪੌਂਕੀਆਂ ਨੇ। ਗੰਦ ਪਾਇਆ ਇਹਦੇ ਕੋਲ ਹੁੰਦੇ ਨਹੀਂ ਬੰਦੇ।
ਕੱਪ ਪਾਇਆ।
ਆਪਣੇ ਕੱਲ ਦੀਆਂ ਮੱਖੀਆਂ ਵੱਧ ਗਈਆਂ ਮੱਝ ਸੂਣ ਕਰਕੇ। ਹਾਲੇ ਮਸ਼ੀਨ ਲਾਉਣੀ ਆ, ਇੰਨੇ ਸਾਰੇ ਕੱਪੜੇ ਧੋਣੇ ਨੇ। ਹਾਏ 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 ਹਾਏ,
ਗਾਲ ਕਿਵੇਂ ਕੱਢਦਾ? ਗਾਲ ਕਿਵੇਂ ਕੱਢਦਾ ਤੂੰ? ਮੈਨੂੰ ਕੱਢਦਾ ਜਾਂ ਮੈਂ ਘਰ ਨੂੰ ਨਹੀਂ।
ਮੈਂ ਇੱਕ ਨੇ ਵੀਡੀਓ ਪਾ ਦੇਣੀ ਆ, ਇੱਕ ਨੇ ਪਾ ਦੇਣੀ ਆ ਨਾਲੇ। ਓਏ ਹਟਦੇ ਨਹੀਂ ਗੇ।
ਗਾਲ ਕੱਢਦਾ।
ਕਿਹੜੀ ਗਾਲ ਕੱਢੀ ਇਹਨੇ? ਇਹਦੀ ਮੈਡਮ ਨੂੰ ਦੱਸ।
ਮੇਰੀ ਮੰਮੀ ਗਾਲ ਕੱਢਦਾ।
ਅੰਨੀ ਦਿਆ ਕਹਿੰਦਾ।
ਕਿਤੇ ਨੂੰ ਲਾ ਲੋ ਦੇਖ।
ਆਪਾਂ ਕੱਢੀ ਜਾਣ ਦੇ, ਅੰਨੀ ਹੋਈ ਆ ਮੈਂ। ਤੈਨੂੰ ਮੈਂ ਇਹਦੀਆਂ ਬਾਹਾਂ ਦਿਖਾਈਆਂ ਸੀ ਨਾ, ਆ ਦੇਖ, ਇਹਨੂੰ ਪੰਜ ਸੱਤ ਮੱਛਰਾਂ ਨੇ ਖਾ ਲਿਆ। ਹੁਣ ਪੰਜ ਸੱਤ ਮੱਛਰਾਂ ਦੀ ਜ਼ਹਿਰ ਇਹਦੇ ਚ ਕੱਲੇ ਚ ਆ। ਜੇ ਯਾਰ ਜ਼ਿਆਦਾ ਹੋਈ ਜਾਂਦਾ, ਥੱਪੜ ਇੱਧਰ ਆਣਾ ਇੱਕ ਜ਼ਿਆਦਾ ਹੋ ਗਿਆ। 12 ਵੱਜ ਗਏ, ਉਹ ਦੇਖ ਲਓ 12 ਵਜੇ ਹੋਏ।
ਆਏ ਆਏ।
ਉਦਾਂ 2 ਵਜੇ ਹੋਏ ਸੀਗੇ ਨਾ।
ਉਦਣ 2 ਵਜੇ ਪਿਛਲੇ ਐਤਵਾਰ ਨੂੰ।
ਕੋਈ ਨਾ।
ਅੱਜ ਪੈਣੀ ਹੀ ਹੋਊਗੀ ਲੱਗਦਾ।
ਆਜਾ ਬਾਲਾ।
ਇੱਕਣੇ ਜਾਣਾ ਵਲੌਗ, ਨੋ ਐਡੀਟਿੰਗ, ਨੋ ਐਡੀਟਿੰਗ।
ਨੋ ਡੇਡੇ। ਇਹ ਕੁੱਟੀ ਜਾਂਦੇ ਮੈਨੂੰ ਅੱਜ ਨਹੀਂ ਲੱਗਦਾ, ਅੱਜ ਹੀ ਹੋ।
ਅੱਜ ਨਹੀਂ, ਨਾਲੇ ਰੋ ਨਾਲੇ ਰੋ।
ਅੱਜ ਨਹੀਂ, ਅੱਜ ਤਾਂ ਸੂਆ ਤੋਂ ਨਾ ਵੀ ਕੋਈ ਹੀਟ ਹੈ ਇਹਨਾਂ ਨੂੰ।
ਘੜੀਸੇਗਾ ਕੁੱਟੂ ਘੱਟ ਘੜੀਸੂ ਵੱਧ।
ਹਾਂ ਸੁਣਾ।
ਓਏ ਤੂੰ ਉਹਦੀ ਰੋਟੀ ਖਰਾਬ ਕਰਦਾ, ਚੱਕ ਕੇ ਉੱਧਰ ਰੱਖ ਦੇ, ਖਾ ਲੈ ਚੱਕ ਕੇ ਆਪਦੇ। ਭਾਈ ਉਹਦੀ ਰੋਟੀ ਨਾ ਖਰਾਬ ਕਰਿਆ ਕਰੋ, ਮੈਂ ਤੈਨੂੰ 20 ਵਾਰ ਕਿਹਾ। ਵੜ ਗਿਆ ਉਹ ਤਾਂ। ਆ ਵੀ ਚੱਕ, ਹਾਲੇ ਰਹਿ ਗਿਆ ਕਿਣਕਾ।
ਤੇ
ਲੈ ਫੜ, ਵਿੱਚ ਬਹਿ ਕੇ ਖਾ ਲੈ, ਸ਼ੀਸ਼ਾ ਡਾਊਨ ਕਰ।
ਤੇ ਉਹਦੇ ਵਿੱਚੋਂ ਹੋਇਆ ਨਾ ਮੈਂ ਤੁਹਾਨੂੰ।
ਤੂੰ ਬੰਦਿਆਂ ਵਾਂਗੂ ਜੇ ਗੱਡੀ ਗੰਦੀ ਕਰੀ ਆ ਨਾ, ਥੱਪੜ ਤੇਰੇ ਕੰਨ ਤੇ ਜੜ ਤੇ ਆਊ। ਪਹਿਲਾਂ ਪਲੇਟ ਵੱਲ ਦੇਖ, ਪਿੱਛੇ ਹੋ ਜਾ।
ਤੇ ਲਓ ਜੀ, ਬੱਚਿਆਂ ਨੂੰ ਕੜ੍ਹੀ ਚੌਲ ਦੇ ਕੇ ਖਾਣ ਨੂੰ। ਸ਼ਰਾਰਤਾਂ ਬਹੁਤ ਕਰਦੇ ਸੀ, ਪਤਾ ਨਹੀਂ ਇਹੀ ਕਰਦੇ ਆ, ਪਤਾ ਨਹੀਂ ਸਾਰੇ ਕਰਦੇ ਆ। ਦੇਖੋ ਜੁਝਾਰ ਨੇ ਕੈਮਰੇ ਦੀ ਹਨੇਰੀ ਬਣਾਈ ਪਈ ਆ। ਉਹ ਉੱਤੇ 'ਚ ਹੀ ਮੈਂ ਵੀਡੀਓ ਫਾਸਟ ਕਰਤੀ ਅਤੇ ਉਹ ਉਸ ਤੋਂ ਵੀ ਜ਼ਿਆਦਾ ਐਂ ਲੱਗਦਾ ਵੀ ਕੈਮਰੇ ਦਾ ਹਨੇਰੀ ਓ ਆਈ ਪਈ ਆ ਪੂਰੀ। ਅਤੇ ਇਹਨਾਂ ਦੇ ਡੈਡੀ ਨੇ ਪਸ਼ੂ ਨਵਾ ਤੇ ਅਤੇ ਅਸੀਂ ਆਪਦਾ ਬਣਾ ਕੇ ਖਾ ਲਿਆ, ਉਹ ਰਹਿ ਗਏ, ਉਹ ਆਪਦਾ ਨਹਾ ਧੋ ਕੇ ਬਾਅਦ ਦੇ ਵਿੱਚ ਖਾਣਗੇ। ਅਤੇ ਮੈਂ ਫਰਸ਼ ਵੀ ਧੋਤੇ ਅਤੇ ਮਸ਼ੀਨ ਵੀ ਲਾ ਤੀ। ਮਸ਼ੀਨ 'ਚ ਮੈਂ ਕੱਪੜੇ ਪਾ ਤੇ।
ਤੇ ਕੱਪੜੇ ਪਾਉਣ ਤੋਂ ਬਾਅਦ ਉਸ ਤੋਂ ਮੈਂ ਬਾਅਦ 'ਚ ਆ ਗਈ ਸੀ ਕਿਚਨ ਦੇ ਵਿੱਚ। ਕਿਚਨ 'ਚ ਮੈਂ ਸਾਰੇ ਭਾਂਡੇ ਧੋਤੇ। ਭਾਂਡੇ ਧੋਣ ਤੋਂ ਬਾਅਦ ਕਾਊਂਟਰ ਸਾਫ਼ ਕੀਤਾ। ਕਾਊਂਟਰ ਸਾਫ਼ ਕਰਨ ਤੋਂ ਬਾਅਦ ਮੇਰਾ ਰਹਿ ਗਿਆ ਸੀਗਾ ਇੱਕ ਗੈਸ ਚੁੱਲ੍ਹਾ ਸਾਫ਼ ਕਰਨ ਵਾਲਾ। ਮੈਂ ਚੰਗੀ ਤਰ੍ਹਾਂ ਇਹਨੂੰ ਵੀ ਰਗੜਿਆ ਅੱਜ, ਇਹਦੀ ਵੀ ਨੇਰੀ ਲਿਆਂਦੀ, ਚੰਗੀ ਤਰ੍ਹਾਂ ਰਗੜਿਆ। ਰਗੜੀ ਦਾ ਤਾਂ ਰੋਜ਼ ਆ, ਬਟ ਅੱਜ ਥੋੜ੍ਹਾ ਜਿਹਾ ਜ਼ਿਆਦਾ ਰਗੜਿਆ ਚੰਗੀ ਤਰ੍ਹਾਂ। ਪਤਾ ਕਿਉਂ ਰਗੜਿਆ? ਕਿਉਂਕਿ ਰਾਤ ਬਣਾਏ ਸੀਗੇ ਚੌਲ, ਇਹਨਾਂ ਦੇ ਉੱਪਰ ਜਿਹੜੇ ਚੌਲ ਉਬਲ ਗਏ ਸੀਗੇ, ਉਹ ਰਗੜਨਾ ਹੀ ਪੈਣਾ ਸੀ ਫਿਰ ਉੱਦਾਂ ਵਧੀਆ ਨਹੀਂ ਲੱਗਦਾ ਹੈਗਾ, ਹੈ ਨਾ। ਅਤੇ ਇੱਥੇ ਹਜ਼ਾਰ ਪਤਾ ਨਹੀਂ ਕੀ ਸ਼ਰਾਰਤਾਂ ਕਰਦਾ ਸੀ। ਅਤੇ ਸਾਰੇ ਨਹਾ ਲਏ ਸੀ, ਮੈਂ ਰਹਿ ਗਈ ਸੀਗੀ ਨਹਾਉਣ ਤੋਂ।
ਹਾਂਜੀ, ਟਾਈਮ ਪਤਾ ਕਿੰਨਾ ਹੋ ਗਿਆ? 2:26 ਹੋ ਗਏ। ਮੈਂ ਹੁਣ ਫ੍ਰੀ ਹੋਈ ਹਾਂ ਅਤੇ ਬਹੁਤ ਸਾਰਾ ਕੰਮ ਸੀ। ਅੱਜ ਸੰਡੇ ਦਾ ਦਿਨ ਤੁਹਾਨੂੰ ਪਤਾ, ਅਤੇ ਹੁਣ ਇੰਨੀ ਸ਼ਾਂਤੀ ਸੰਡੇ ਵਾਲੇ ਦਿਨ, ਇੰਨੀ ਸ਼ਾਂਤੀ, ਮੈਂ ਹੌਲੀ ਤਾਂ ਬੋਲਦੀ ਹਾਂ।
ਹੈਲੋ। ਤੂਫਾਨ ਦੇਖ।
ਤੂਫਾਨ ਵੇਲਾ। ਹਾਏ, ਮੈਂ ਨਹਾ ਧੋ ਕੇ ਆਈ, ਵਾਲ ਵੂਲ ਪਾਏ, ਮੈਂ ਬਿਲਕੁਲ ਵੀ ਸ਼ੋਰ ਸ਼ਰਾਬਾ ਨਹੀਂ ਕੀਤਾ ਵੀ ਚੱਲ ਹਨਾ, ਇਹਨਾਂ ਦੇ ਡੈਡੀ ਬਾਹਰ ਸੁੱਤੇ ਪਏ ਨੇ ਮੰਜਾ ਡਾਹੀ, ਕਿਉਂਕਿ ਉੱਥੇ ਕਾਂ ਆਈ ਜਾਂਦਾ ਸੀ ਮੱਝ ਕੋਲੇ ਹਨਾ, ਤੇ ਇਹ ਅੰਦਰ ਹਨਾ ਆਪਦਾ ਕੰਬਲ ਵੇੜੀ ਪਿਆ, ਵੱਡਾ ਬੇਟਾ ਆਪਣੇ ਕਮਰੇ 'ਚ ਕੰਬਲ ਵੇੜੀ ਪਿਆ। ਮੈਂ ਕਿਹਾ ਵੀ ਚੱਲ ਤਿੰਨੇ ਜਾਣੇ ਸੁੱਤੇ ਪਏ, ਦੋ ਤਾਂ ਸੁੱਤੇ ਪਏ ਆ, ਤੀਜਾ ਡਰਾਮੇ ਕਰਦਾ ਸੀ। ਇਹਦਾ ਹੀ ਮੈਂ ਤੁਹਾਨੂੰ ਦਿਖਾਉਣ ਲੱਗੀ ਸੀ। ਮੈਂ ਇਹਦਾ ਤਾਂ ਕਰਕੇ ਤਾਂ ਮੈਂ ਹੌਲੀ ਬੋਲਦੀ ਸੀਗੀ।
ਨਹੀਂ। ਨਹੀਂ ਮੰਮੀ, ਮੈਂ ਸੌ ਗਈ ਸੀ।
ਸੌਂ ਗਿਆ ਸੀ, ਫਿਰ ਉੱਠ ਕਰ ਤੇ ਖੜਿਆ, ਇਹਨੂੰ ਜ਼ੁਕਾਮ ਜਿਹਾ ਹੋ ਗਿਆ, ਪਤਾ ਨਹੀਂ ਮੇਰੇ ਤੋਂ ਗਲਤੀ ਹੋ ਗਈ, ਮੈਂ ਇਹਨੂੰ ਬਾਹਰ ਬਿਠਾ ਕੇ ਸ਼ੈਂਪੂ ਲਾਤਾ ਹਨਾ, ਹਵਾ ਚੱਲਦੀ ਸੀ, ਜ਼ੁਕਾਮ ਹੋ ਗਿਆ ਇਹਨੂੰ।
ਹੁਣੀ ਉੱਠੇ। ਹੂੰ। ਡਰਾਮੇ ਕਰ।
ਮੈਂ ਤੁਹਾਨੂੰ ਉਹੀ ਦਿਖਾਉਣ ਲੱਗੀ ਸੀ ਵੀ ਅੱਜ ਚਮਤਕਾਰ ਹੋ ਗਿਆ। ਆਹ ਕੀ ਹੋ ਗਿਆ?
ਚੂਚੂ ਹਨੀ ਸਿੰਘ।
ਚੱਲ ਹੁਣ ਜੇ ਤੂੰ ਉੱਠੇ ਖੜੇ ਆ ਨਾ, ਤੇ ਮੇਰੇ ਲਈ ਘੁੱਟ ਕੇ ਚਾਹ ਦੁੱਧ ਜਿਹਾ ਬਣਾ ਦੇ।
ਤੇਰੀ।
ਨਾਸਾ ਵੀ ਰਗੜ ਰਗੜ ਕੇ ਇਹਨੂੰ ਲਾਲ ਕਰ ਦੂੰ, ਜ਼ੁਕਾਮ ਆਲੇ ਦੁਆਲੇ ਜ਼ਖਮ ਕਰ ਲੈਂਦਾ ਹੈ।
ਚੂਚੂ ਹਨ ਚੂਚੂ ਹਨੀ ਸਿੰਘ।
ਚੁੱਪ ਕਰ ਹੁਣ, ਉਹਨਾਂ ਨੂੰ ਤਾਂ ਸੌਂ ਜਾਣ ਦੇ, ਤੂੰ ਨਹੀਂ ਸੌਣਾ। ਚੱਲ ਹੁਣ ਮੈਂ ਸੌਂਨੀ ਆ, ਤੂੰ ਕਰੀ ਰੱਖੀ, ਠੀਕ ਆ?
ਮੰਮੀ।
ਚਲੋ ਜੀ, ਹੁਣ ਮੈਂ ਸੌਂਨੀ ਆ ਤੇ ਬਲੌਗ ਦਾ ਵੀ ਆਪਾਂ ਐਂਡ ਇੱਥੇ ਹੀ ਕਰਦੇ ਆ। ਤੇ ਮੈਂ ਹੁਣ ਥੋੜ੍ਹੀ ਦੇਰ ਰੈਸਟ ਕਰ ਲਾਂ।
ਮੰਮੀ।
ਚੁੱਪ, ਮੈਂ ਥੋੜ੍ਹੀ ਦੇਰ ਰੈਸਟ ਕਰ ਲਾਂ, ਕਿਉਂਕਿ ਮੈਂ ਸਵੇਰੇ 4 ਵਜੇ ਦੀ ਉੱਠੀ ਹੋਈ ਆ ਤੇ ਬਹੁਤ ਸਾਰਾ ਕੰਮ ਕੀਤਾ। ਤੁਹਾਨੂੰ ਪਤਾ ਅੱਜ ਕੰਮ ਬਹੁਤ, ਸੰਡੇ ਨੂੰ ਵੈਸੇ ਵੀ ਹੁੰਦਾ ਹੀ ਆ, ਤੇ ਅੱਜ ਕੁਛ ਸਪੈਸ਼ਲ ਆਪਣੀ ਮੱਝ ਸੂਈ ਆ, ਉਹਦੇ ਕਰਕੇ ਹਨਾ ਥੋੜ੍ਹੇ ਕੁ ਦਿਨ ਥੋੜ੍ਹੀ ਜਿਹੀ ਔਖ ਲੱਗੂਗੀ ਹਨਾ, ਕਿਉਂਕਿ ਕਾਫੀ ਟਾਈਮ ਬਾਅਦ ਛੱਡਿਆ ਹੋਇਆ ਕੰਮ ਜਦੋਂ ਆਪਾਂ ਕਰਨ ਲੱਗਦੇ ਹਨਾ। ਧਾਰ ਚੋਣੀ ਜਾਣੀ ਕਿ ਛੱਡੀ ਹੋਈ ਸੀ, ਬਾਕੀ ਤਾਂ ਸਾਰਾ ਹੀ ਕੰਮ ਕਰਦੇ ਸੀ, ਉਹ ਵੀ ਮਾਰਨਿੰਗ 'ਚ, ਸ਼ਾਮ ਨੂੰ ਕਦੇ ਕਦੇ ਮੈਂ ਗਾਂ ਦੀ ਚੋ ਲੈਂਦੀ ਸੀ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਟਾਟਾ, ਰੱਬ ਰਾਖਾ ਮਿੱਤਰਾਂ ਦਾ। ਜਿਉਂਦੇ ਰਹੇ ਤਾਂ ਮਿਲਾਂਗੇ ਨੈਕਸਟ ਵਲੌਗ 'ਚ, ਨਹੀਂ ਤਾਂ ਫਿਰ ਕੀ ਕਹਿਣਾ।
ਮੰਮੀ ਦੀ ਹੋ ਗਈ ਮੋਈ ਮੋਈ।
ਮੋਏ ਮੋਏ ਹੋ ਗਈ, ਸੱਚੀ ਮੇਰੀ ਮੋਏ ਮੋਏ ਹੋ ਗਈ। ਮੈਨੂੰ ਤਾਂ ਐਂ ਮੋਏ ਮੋਏ ਹੋ ਗਈ। ਮੈਂ ਤਾਂ ਐਂ ਕਹਿਣ ਲੱਗੀ ਸੀਗੀ, ਮੈਂ ਕਿਹਾ ਦੇਖਿਓ ਵੀ।